ਇਹ ਵੀ ਮੈਨੂੰ ਵੈਸੇ ਸੋਹਣਾ ਲੱਗਿਆ ਸੀਗਾ, ਜਿੱਦਾਂ ਪ੍ਰਿੰਟ ਇਹਦਾ ਵੀ ਵਧੀਆ ਲੱਗਦਾ, ਜਿੱਦਾਂ ਲਾਈਟ ਦੇ ਉੱਤੇ ਹਨਾ,
ਉਹ ਲੈ ਲਓ।
ਥੋੜਾ ਜਿਹਾ ਜਿਸ ਤਰ੍ਹਾਂ ਇਹ ਵੀ ਵਧੀਆ ਲੱਗਿਆ ਤੇ ਇਹ ਵੀ ਵਧੀਆ ਵਾ, ਦੋਨੋਂ ਹੈ ਤੇ ਦੋਨੋਂ ਵਧੀਆ ਨੇ।
ਉਹ ਥੋੜਾ ਵੱਧ ਲੱਗੂਗਾ।
ਉਹ ਵੱਧ ਲੱਗੇਗਾ ਥੋੜਾ,
ਉਹਦਾ ਚਾਰ ਫੁੱਟ ਆ ਜਾਏ, ਇਹਦਾ ਪੰਜ ਫੁੱਟ ਹੈ।
ਅੱਛਾ ਠੀਕ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਪਸੰਦ ਆ ਗਿਆ ਇਹ ਵਾਲਾ, ਤੇ ਇਹ ਵਾਲਾ ਮੈਂ ਅੱਜ ਲੈ ਕੇ ਆਈ ਸੀਗੀ ਕੱਪੜਾ ਸੋਫੇ ਦਾ ਕਵਰ ਬਣਾਉਣ ਵਾਸਤੇ, ਤੇ ਮੈਨੂੰ ਵਧੀਆ ਲੱਗਿਆ ਇਹ ਵਾਲਾ। ਕਲਰ ਵੀ ਵਧੀਆ ਵਾ, ਜਿੱਦਾਂ ਸਾਡੇ ਲਾਈਟ ਨੇ, ਤੇ ਕੱਪੜਾ ਵੀ ਠੀਕ ਆ, ਵਧੀਆ ਵਾ ਕੱਪੜਾ ਵੀ। ਥੋੜਾ ਉਹ ਦਿਨ ਜਿੱਦਾਂ ਪਹਿਲਾਂ ਬਣਾਇਆ ਸੀ ਉਹ ਗਰਮ ਹੀਗਾ ਨੀਚੇ, ਜਿੱਦਾਂ ਨਾ ਉਹ ਗਰਮ ਹੀ ਸਾਰਾ ਕੱਪੜਾ। ਤੇ ਇਹ ਵਾਲਾ ਮੈਂ ਹੁਣ ਲਿਆਂਦਾ ਸੀ ਦੂਸਰਾ, ਕਿਉਂਕਿ ਮੈਨੂੰ ਇਹ ਸੀਗਾ ਕਿ ਚੱਲ ਦੂਸਰੇ ਇੱਕ ਵਿਛਾ ਲਓ ਤੇ ਦੂਸਰਾ ਹਨਾ ਚੱਕ ਲਓ, ਇੱਕ ਹੀ ਵੇਖ ਵੇਖ ਕੇ ਬੋਰ ਹੋ ਜਾਂਦਾ ਵਾ। ਤੇ ਤਾਂ ਕਰਕੇ ਫਿਰ ਮੈਂ ਕਿਹਾ ਮੈਂ ਇਹ ਵਾਲਾ ਬਣਾਵਾਂਗੀ, ਤੇ ਮੈਂ ਲੈ ਕੇ ਆਈ ਸੀਗੀ, ਹੁਣੇ ਮੈਂ ਲੈ ਕੇ ਆਈ ਸੀਗੀ, ਤੇ ਫਿਰ ਮੈਂ ਕਿਹਾ ਵੀ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਦੇ ਆਂ। ਤੇ ਇਹ ਮੈਂ ਲਿਆਂਦਾ ਸੀਗਾ ਜਿੱਦਾਂ ਮੇਰੇ ਸੋਫਿਆਂ ਦੇ ਹਿਸਾਬ ਦੇ ਨਾਲ ਮੈਂ ਲਿਆਂਦਾ ਸੀ, ਜਿੰਨਾ ਵੀ ਮੇਰਾ ਸੋਫਿਆਂ ਦਾ ਕੱਪੜਾ ਜਿੰਨਾ ਵੀ ਲੱਗੇਗਾ, ਕਿਉਂਕਿ ਸਾਡੇ ਜ਼ਿਆਦੇ ਨੇ ਸੋਫੇ, ਤੇ ਉਸ ਹਿਸਾਬ ਦੇ ਨਾਲ ਮੈਂ ਲਿਆਂਦਾ ਸੀਗਾ। ਤੇ ਜੇ ਘੱਟ ਜੇਗਾ ਫਿਰ ਮੈਂ ਹੋਰ ਵੀ ਲਿਆਵਾਂਗੀ ਜੇ ਜ਼ਰੂਰਤ ਪਏਗੀ ਲਿਆਉਣ ਦੀ। ਤੇ ਮੈਂ ਉਹਨਾਂ ਨੂੰ ਕਹਿ ਕੇ ਆਈ ਸੀ ਵੈਸੇ ਵੀ ਜੇ ਜ਼ਰੂਰਤ ਪਏਗੀ ਤੇ ਉਹ ਦੇ ਦੇਣਗੇ, ਕਿਉਂਕਿ ਮੈਂ ਅੱਗੇ ਵੀ ਉੱਥੋਂ ਹੀ ਕੱਪੜਾ ਲਿਆਉਂਦੀ ਆ। ਤੇ ਪਹਿਲਾਂ ਜਿਹੜਾ ਮੈਂ ਸੋਫਿਆਂ ਦਾ ਕਵਰ ਲਿਆਂਦਾ ਸੀਗਾ, ਜਾਂ ਮੈਂ ਇਹ ਵਾਲੇ ਜਿਹੜੇ ਚੇਅਰਾਂ ਦੇ ਕੱਪੜਾ ਵਾ ਨਾ, ਤੇ ਇਹ ਵੀ ਮੈਂ ਉੱਥੋਂ ਹੀ ਲੈ ਕੇ ਆਈ ਸੀਗੀ। ਤੇ ਸ਼ਾਪ ਬਹੁਤ ਵਧੀਆ ਵਾ ਉੱਥੇ ਜਿੱਥੋਂ ਮੈਂ ਲਿਆਉਂਦੀ ਆ, ਕਿਉਂਕਿ ਹੁਣ ਮੈਨੂੰ ਉੱਥੇ ਵਧੀਆ ਲੱਗਦਾ, ਉਹਨਾਂ ਦਾ ਰੇਟ ਵਗੈਰਾ ਵੀ ਬਹੁਤ ਵਧੀਆ ਵਾ, ਤੇ ਜੋ ਵੀ ਉਹ ਸਲਾਹ ਵਗੈਰਾ ਵਧੀਆ ਦਿੰਦੇ ਨੇ, ਕਿ ਕੱਪੜਾ ਵੀ ਬਹੁਤ ਵਧੀਆ ਲੱਗਿਆ ਮੈਨੂੰ। ਤੇ ਇਸ ਕਰਕੇ ਫਿਰ ਮੈਂ ਹੁਣ ਉੱਥੇ ਹੀ ਜਾਂਦੀ ਆ ਤੇ ਉੱਥੋਂ ਹੀ ਲਿਆਉਂਦੀ ਆ ਕੱਪੜਾ, ਜੋ ਵੀ ਜ਼ਰੂਰਤ ਹੁੰਦੀ ਆ। ਹੋਰ ਵੀ ਮੈਂ ਸਮਾਨ ਲਿਆਂਦਾ ਸੀ, ਜਿੱਦਾਂ ਬਲੈਂਕਟ ਲਿਆਂਦੀਆਂ ਸੀਗੀਆਂ ਉੱਪਰ ਲੈਣ ਵਾਸਤੇ ਨਾ, ਏਸੀ ਵਾਲੇ ਆ, ਤੇ ਫਿਰ ਮੈਂ ਉਹ ਵੀ ਉੱਥੋਂ ਲੈ ਕੇ ਆਈ ਸੀਗੀ। ਤੇ ਚਲੋ ਦੇਖਦੇ ਹਾਂ ਹੁਣ ਕੱਪੜੇ ਨੂੰ ਮੈਂ ਵੇਖਦੀ ਹਾਂ, ਮੈਂ ਇਹਦੇ ਤੇ ਵਿਛਾ ਲਵਾਂਗੀ, ਤੇ ਇਹਦੇ ਤੇ ਵਿਛਾ ਕੇ ਫਿਰ ਮੈਂ ਇਹਦਾ ਨਾਪ ਵਗੈਰਾ ਲੈ ਲੈਣੀ। ਪਹਿਲਾਂ ਮੈਂ ਨਾ ਇਹਦਾ ਨਾਪ ਲੈ ਲਾਂਗੀ, ਕਿਉਂਕਿ ਪਹਿਲਾਂ ਮੈਂ ਨਾਪ ਨਾਪ ਕੇ ਹੀ ਬਣਾਵਾਂਗੀ। ਮੈਂ ਮੇਰੀ ਆਦਤ ਆ ਕਿ ਮੈਂ ਨਾਪ ਨਾਪ ਕੇ ਨਾ, ਭਾਵੇਂ ਮੈਨੂੰ ਕਿੰਨੀ ਵਾਰੀ ਵੀ ਨਾਪਣਾ ਪਵੇ, ਮੈਂ ਨਾਪ ਨਾਪ ਕੇ ਤੇ ਫੇਰ ਹੀ ਬਣਾਉਣੀ ਹੈ। ਤੇ ਵੈਸੇ ਬਣਾਉਣਾ ਵੀ ਚਾਹੀਦਾ, ਕਿਉਂਕਿ ਇਹ ਥੋੜੀ ਜਿਹੀ ਵੀ ਗਲਤੀ ਹੋ ਜਾਏ ਤੇ ਕੰਮ ਖਰਾਬ ਹੋ ਜਾਂਦਾ ਵਾ, ਕੱਪੜਾ ਖਰਾਬ ਹੋ ਜਾਏਗਾ। ਇਸ ਕਰਕੇ ਮੈਂ ਨਾਪ ਕੇ ਪਹਿਲਾਂ ਇਹਨੂੰ ਨੀਚੇ ਵਾਲਾ ਹਿੱਸਾ ਇਹ ਤੇ ਸਿੰਪਲ ਹੀ ਬਣੇਗਾ, ਕਟਿੰਗ ਕਰਕੇ ਤੇ ਇਹਦਾ ਵਾਲਾ ਬਣਾ ਲੈਣੀ ਆ। ਤੇ ਇਹ ਆਪਾਂ ਰੱਖਾਂਗੇ ਥੋੜਾ ਜਿਹਾ ਜ਼ਿਆਦਾ, ਅੱਠ ਇੰਚ ਐਕਸਟਰਾ ਰੱਖਾਂਗੀ, ਕਿਉਂਕਿ ਚਾਰ ਇੱਧਰ ਚਾਰ ਉੱਧਰ ਹੋ ਗਿਆ, ਤੇ ਉਹਨਾਂ ਵਿੱਚੋਂ ਦੋ ਇੰਚ ਤੇ ਵਿੱਚ ਚਲੇ ਜਾਏਗਾ ਕਿ ਜਦੋਂ ਆਪਾਂ ਫੋਲਡ ਕਰਾਂਗੇ। ਤੇ ਹੁਣ ਇਹਦੀ ਲੰਬਾਈ ਦੇਖ ਲੈਂਦੇ ਆ ਕਿ ਲੰਬਾਈ ਇਹਦੀ ਕਿੰਨੀ ਆ। ਤੇ ਇਹਦੀ ਲੰਬਾਈ ਪਿੱਛੇ ਮੈਂ ਉਸ ਤਰ੍ਹਾਂ ਹੀ ਛੱਡਾਂਗੀ, ਫਿਰ ਵੀ ਤਿੰਨ ਇੰਚ ਜਿਹੜਾ ਵਿੱਚ ਚੱਲ ਜਾਏ, ਤੇ ਉਹੀ ਚਾਰ ਇੰਚ ਐਕਸਟਰਾ ਰੱਖਾਂਗੀ ਇੱਧਰੋਂ। ਤੇ ਜਿੰਨੀ ਮੇਰੀ ਲੰਬਾਈ ਆ ਮੈਂ ਓਨਾ ਰੱਖ ਅਠੱਤੀ ਇੰਚ ਰੱਖਾਂਗੀ ਦੀ ਸੀਟ ਦਾ ਜਿਹੜਾ ਨੀਚੇ ਤੱਕ ਜਾਏਗਾ ਕੱਪੜਾ, ਉਹਦੇ ਵਿੱਚੋਂ ਫੋਲਡ ਹੋਏਗਾ, ਬੈਕ ਸਾਈਡ ਤੇ ਵੀ ਜਾਏਗਾ। ਤੇ ਮੈਂ ਇੱਥੇ ਵਿਛਾ ਲਿਆ, ਤੇ ਇਹਦੀ ਉਲਟੀ ਸਾਈਡ ਤੇ ਆਪਾਂ ਨਿਸ਼ਾਨ ਲਗਾ ਲਾਂਗੇ।
ਤੇ ਜਿੰਨੀ ਮੇਰੀ ਲੰਬਾਈ ਆ, ਮੇਰੀ ਲੰਬਾਈ ਹੈਗੀ ਦੋ ਮੀਟਰ ਤੇ ਬਾਰਾਂ ਇੰਚ, ਜੋ ਕਿ ਸਾਰਾ ਮੈਂ ਵਿੱਚ ਹੀ ਕਰ ਲਿਆ ਉਹਦੇ। ਜਿੰਨੀ ਮੈਂ ਫੋਲਡ ਕਰਨਾ ਉਹ ਵੀ, ਤੇ ਜਿੰਨਾ ਫੋਲਡ ਦੋਨਾਂ ਸਾਈਡਾਂ ਤੋਂ ਜਾਏਗਾ ਉਹਨਾਂ ਉਹ ਮੈਂ ਵਿੱਚ ਹੀ ਕਰ ਲਿਆ ਐਡ ਵੀ। ਇਹਦੀ ਚੌੜਾਈ ਜਿਹੜੀ ਉਹ ਵੀ ਦੇਖ ਲਾਂਗੀ, ਚੌੜਾਈ ਕਿੰਨੀ ਆ। ਲੰਬਾਈ ਚੌੜਾਈ ਦੀ ਨਿਸ਼ਾਨ ਲਗਾ ਕੇ ਫਿਰ ਕਟਿੰਗ ਕਰਾਂਗੀ।
ਇਹ ਮੈਂ ਨਿਸ਼ਾਨ ਲਗਾ ਲਏ ਆ ਪੂਰੇ, ਇਧਰੋਂ ਲੰਬਾਈ ਵੀ ਜਿੰਨੀ ਹੈਗੀ ਆ ਤੇ ਇਧਰੋਂ ਚੌੜਾਈ ਆ ਜਿੰਨੀ ਆ, ਸਾਰੇ ਤੇ ਮੈਂ ਨਿਸ਼ਾਨ ਲਗਾ ਕੇ ਤੇ ਹੁਣ ਮੈਂ ਇਧਰੋਂ ਕਟਿੰਗ ਕਰ ਦਾਂਗੀ ਇਸ ਤਰ੍ਹਾਂ ਕਰਕੇ।
ਹੇਠਾਂ ਵਾਲੀਆਂ ਜਿਹੜੀਆਂ ਸੀਟਾਂ ਨੇ ਉਹਨਾਂ ਦੀ ਮੈਂ ਕਟਿੰਗ ਕਰ ਲੈਣੀ ਆ, ਚੌੜਾਈ ਲੰਬਾਈ ਸਾਰੀ ਨਾਪ ਕੇ ਉਹਦੇ ਵਿੱਚੇ ਸਾਰਾ ਜਿੰਨਾ ਵੀ ਆਪਾਂ ਵਿੱਚ ਸਿਲਾਈ ਦੇ ਆਏਗਾ ਉਹ ਸਾਰਾ ਕਰਕੇ, ਤੇ ਫਿਰ ਬਾਅਦ ਵਿੱਚ ਫਿਰ ਮੈਂ ਦੂਸਰੀਆਂ ਉੱਪਰ ਵਾਲੀਆਂ ਬਾਅਦ ਵਿੱਚ ਕਰਾਂਗੀ, ਪਹਿਲਾਂ ਹੇਠਾਂ ਵਾਲੇ ਕਰ ਲੈਣੀ।
ਠੀਕ ਆ, ਕਿਉਂਕਿ ਮੈਂ ਵਿਛਾ ਕੇ ਦੇਖ ਲੈਣੀ ਆ, ਜਿੱਦਾਂ ਜਿੱਦਾਂ ਵੀ ਮੈਂ ਕਟਿੰਗ ਕਰਾਂਗੀ ਵਿਛਾ ਵਿਛਾ ਕੇ ਦੇਖ ਲਾਂਗੀ।
ਸਾਰਾ ਇਹਦਾ ਨਾਪ ਲੈ ਲਿਆ, ਜਿੱਦਾਂ ਬੈਕ ਸਾਈਡ ਦਾ, ਇਹਦੀ ਢੋ ਦਾ ਵੀ ਤੇ ਨੀਚੇ ਬੈਠਣ ਵਾਲਾ ਜਿਹੜਾ ਉਹਦਾ ਵੀ ਲੰਬਾਈ ਦਾ ਨਾਪ ਲਿਆ। ਲੰਬਾਈ ਦਾ ਨਾਪ ਲੈ ਕੇ ਫਿਰ ਮੈਨੂੰ ਅੰਦਾਜ਼ਾ ਹੋ ਗਿਆ, ਸਾਰੇ ਮੈਂ ਨਾਪ ਲੈ ਕੇ ਇਹਦੇ ਤੇ ਓਨਾ ਕੱਪੜਾ ਮੈਂ ਇੱਧਰ ਨੂੰ ਕੱਢ ਲਿਆ ਨਾਪ ਲੈ ਕੇ, ਕਿਉਂਕਿ ਫਿਰ ਮੈਨੂੰ ਪਤਾ ਚੱਲ ਜਾਏਗਾ ਕਿ ਕੱਪੜਾ ਮੇਰੇ ਕੋਲ ਕਿੱਦਾਂ ਲੰਬਾਈ ਦਾ ਹੈਗਾ, ਕਿ ਜੋੜ ਵਗੈਰਾ ਤਾਂ ਨਹੀਂ ਪਾਉਣ ਦੀ ਜ਼ਰੂਰਤ ਪਏਗੀ। ਤੇ ਹੁਣ ਮੈਂ ਇਹਦੀ ਨਾ ਲੰਬਾਈ ਰੱਖ ਲਾਂਗੀ, ਜਿੰਨੀ ਵੀ ਇਹਦੀ ਲੰਬਾਈ ਹੈ ਨਾ, ਲੰਬਾਈ ਰੱਖ ਕੇ ਤੇ ਇਹਦੀ ਚੌੜਾਈ ਰੱਖ ਲਾਂਗੀ। ਇਹ ਮੈਂ ਉਹ ਕਾਰਨਰ ਵਾਲਾ ਜਿਹੜਾ ਉਹਦੇ ਵਿੱਚ ਆ, ਉਹਨਾਂ ਦੀ ਮੈਂ ਪਹਿਲਾਂ ਕਟਿੰਗ ਕਰ ਲੈਣੀ ਆ, ਤੇ ਫਿਰ ਬਾਅਦ ਵਿੱਚ ਜਿਹੜੀਆਂ ਢੋਆਂ ਨੇ ਉਹ ਬਾਅਦ ਵਿੱਚ ਕਰਾਂਗੀ, ਕਿਉਂਕਿ ਉਹਦੇ ਵਿੱਚ ਥੋੜਾ ਜਿਹਾ ਮੈਨੂੰ ਐਕਸਟਰਾ ਕੱਪੜਾ ਉਹਦੇ 'ਚ ਲਗਾਉਣਾ ਪੈਣਾ ਵਾ। ਜਿੱਦਾਂ ਨਾਰਮਲ ਪਹਿਲਾਂ ਜਿਹੜੇ ਬਣਾਏ ਸੀ ਉਹ 'ਚ ਇੰਨਾ ਕੱਪੜਾ ਨਹੀਂ ਲਗਾਇਆ, ਹੁਣ ਇਹਨਾਂ ਦੇ ਵਿੱਚ ਕੱਪੜਾ ਜ਼ਿਆਦਾ ਲਗਾਉਣਾ ਪੈਣਾ ਵਾ। ਤੇ ਇਹਦੀ ਮੈਂ ਲੰਬਾਈ ਤੇ ਚੌੜਾਈ ਇਹਦੀ ਹੈਗੀ ਆ ਉਹ ਵਾਲੀ ਮੈਂ ਹੁਣ ਲਾ ਕੇ ਤੇ ਇਹਦੀ ਮੈਂ ਕਟਿੰਗ ਕਰ ਲੈਣੀ। ਪਹਿਲਾਂ ਹੇਠਾਂ ਵਾਲੇ ਜਿਹੜੇ ਆ ਨਾ ਉਹਨਾਂ ਦੀ ਇਦਾਂ ਹੀ ਕਟਿੰਗ ਕਰ ਲਵਾਂ।
ਜਿਹੜਾ ਉੱਪਰ ਵਾ ਨਾ, ਇਹਦੀ ਆਪਾਂ ਕਟਿੰਗ ਇਸ ਤਰ੍ਹਾਂ ਕਰਨੀ ਆ ਕਿ ਜਿਹੜਾ ਇਹ ਵਾਲਾ ਚੀਜ਼ ਆ ਨਾ, ਇੱਕ ਇੱਕ ਇੰਚ ਹੀ ਇੱਧਰ ਐਕਸਟਰਾ ਰਵੇ ਬਸ। ਦੋਨਾਂ ਸਾਈਡਾਂ ਤੋਂ ਇੱਕ ਇੱਕ ਇੰਚ ਦੋਨਾਂ ਸਾਈਡਾਂ ਤੋਂ ਛੱਡਣਾ ਕਿ ਜਿਹੜਾ ਸਿਲਾਈ ਵਾਸਤੇ, ਜਿਹੜਾ ਸਿਲਾਈ ਚ ਆ ਜੇ, ਤੇ ਜਿਹੜਾ ਇਹਦੀ ਬੈਕ ਸਾਈਡ ਤੇ ਵੀ ਕੱਪੜਾ ਛੱਡਣਾ ਵਾ, ਜਾਂ ਜਿੰਨਾ ਵੀ ਇਹਦੀ ਲੰਬਾਈ ਲੈਣੀ ਹੈ ਨਾ, ਇੱਥੋਂ ਲੈ ਕੇ ਇੱਥੋਂ ਲੈ ਕੇ ਜਿੰਨੀ ਵੀ ਇਹਦੀ ਲੰਬਾਈ ਲਵਾਂਗੇ ਆਪਾਂ, ਤੇ ਉਹ ਇੱਧਰ ਐਕਸਟਰਾ ਲੈਣੀ ਹੈ ਲੰਬਾਈ, ਜਿੰਨਾ ਵੀ ਦਸ ਇੰਚ ਬਾਰਾਂ ਇੰਚ ਮੈਂ ਲਵਾਂਗੀ ਇਹਦੀ ਸਾਈਡ ਤੇ, ਜਿਹੜਾ ਕਿ ਇੱਧਰਲੀ ਸਾਈਡ ਤੇ ਵੀ ਇਹਦਾ ਜਾਵੇ, ਇੰਨਾ ਇਹਦਾ ਵੀ ਲਵਾਂਗੀ, ਕਿਉਂਕਿ ਫਿਰ ਇੱਧਰੋਂ ਪਿੱਛੇ ਇੱਥੇ ਕੱਪੜਾ ਲੱਗ ਜਾਏਗਾ। ਫਿਰ ਇਹ ਮੈਂ ਇਸ ਇੱਥੇ ਕੱਪੜਾ ਲਗਾ ਕੇ ਤੇ ਮੈਂ ਇਹ ਬਣਾਵਾਂਗੀ। ਇਹ ਇਹਦੇ ਵਾਸਤੇ ਐਕਸਟਰਾ ਕੱਪੜਾ ਲੱਗੇਗਾ ਕਿਉਂਕਿ ਬੈਕ ਸਾਈਡ ਤੇ ਵੀ ਕੱਪੜਾ ਜਾਏਗਾ, ਤੇ ਇਸ ਕਰਕੇ ਫਿਰ ਹੁਣ ਇਹਦੀ ਕਟਿੰਗ ਕਰ ਲੈਣੀ।
ਇਸੇ ਤਰ੍ਹਾਂ ਮੈਂ ਨਾ ਕਟਿੰਗ ਕਰ ਲਈ ਇਹਨਾਂ ਦੀ ਸਾਰਿਆਂ ਦੀ। ਦੇਖੋ ਉੱਪਰ ਵਾਲਿਆਂ ਦੀ ਵੀ ਨੀਚੇ ਵਾਲਿਆਂ ਦੀ ਕਟਿੰਗ ਹੋਈ ਆ, ਤੇ ਆਹ ਵਾਲੇ ਇੰਨਿਆਂ ਦੀ ਤੇ ਕਟਿੰਗ ਹੋ ਗਈ ਆ। ਇਹ ਵਾਲੇ ਰਹਿ ਗਿਆ ਇੱਕ ਸੋਫਾ ਤੇ ਚੇਅਰ ਰਹਿ ਗਈ। ਹੁਣ ਮੈਂ ਇਹਦਾ ਨਾਪ ਲਵਾਂਗੀ, ਪਿੱਛੇ ਵਾਲਾ ਤਾਂ ਹੋ ਗਿਆ, ਤੇ ਇਹ ਵਾਲਾ ਜਿਹੜਾ ਨਾ ਇਹਦਾ ਥੋੜਾ ਜਿਹਾ ਡਿਜ਼ਾਈਨ ਸਾਡੇ ਇੱਥੋਂ ਅੱਗੋਂ ਗੋਲ ਵਾ, ਇਹਦਾ ਡਿਜ਼ਾਈਨ ਵਾ ਇਸ ਤਰ੍ਹਾਂ, ਤੇ ਇਹਨੂੰ ਮੈਂ ਨਾਪ ਜਿਹੜਾ ਲੈਣਾ ਨਾਪ ਲਵਾਂਗੀ, ਇਹਨੂੰ ਹਾਫ ਹਾਫ ਚ ਬਣਾਵਾਂਗੀ ਤੇ ਫਿਰ ਉਹਨੂੰ ਜੁਆਇੰਟ ਕਰ ਦਾਂਗੀ।
ਜਿੰਨਾ ਵੀ
ਐਕਸਟਰਾ ਮੈਂ ਚਾਰ ਪੰਜ ਰੱਖਣਾ ਨਾ ਵਿੱਚ ਦੇਣ ਵਾਸਤੇ ਵੀ, ਤੇ ਉਹ ਵੀ ਮੈਂ ਰੱਖ ਲਾਂਗੀ ਇਦਾਂ। ਤੇ ਇਹਦਾ ਨਾਪ ਮੈਂ ਲਵਾਂਗੀ ਇੱਥੇ ਤੱਕ ਦਾ ਨਾਪ,
ਪੰਜ ਲੈ ਲਿਆ, ਇਹ ਐਕਸਟਰਾ ਦੇਣ ਵਾਸਤੇ ਵੀ। ਇਹ ਚੁਰੰਜਾ ਇੰਚ ਵਾ, ਚੁਰੰਜਾ ਇਹਦੇ ਲੰਬਾਈ ਆ, ਚੁਰੰਜਾ ਉਹਦੀ ਲੰਬਾਈ ਆ ਤੇ ਥੋੜਾ ਜਿਹਾ ਤ੍ਰਿਸ਼ਮਾ ਵਾ, ਤੇ ਉਧਰੋਂ ਮੈਂ ਲੰਬਾਈ ਉਨੀ ਲੈ ਲਾਂਗੀ ਤੇ ਇਧਰੋਂ ਘੱਟ ਲੰਬਾਈ ਇਹਦੀ ਹੋਏਗੀ, ਕਿਉਂਕਿ ਇਹਦਾ ਫਿਰ ਚੁਰੰਜਾ ਆ ਉਹਦੀ ਤੇ ਮੈਂ ਇਹਦੀ ਹੈਗੀ ਤਰਤਾਲੀ, ਅੱਗੋਂ ਚਾਲੀ। ਜਿੰਨਾ ਵੀ ਇਹਦਾ ਅੱਗੋਂ ਵੀ ਹੋਏਗਾ, ਪਿੱਛੋਂ ਵੀ ਹੋਏਗਾ, ਮੈਂ ਉਹਦਾ ਨਾਪ ਲੈ ਕੇ ਤੇ ਉਹਨੂੰ ਕਟਿੰਗ ਕਰਦਾ। ਆ ਦੇਖੋ, ਇਸ ਤਰ੍ਹਾਂ ਸ਼ੇਪ ਆਈ ਗੁਲਾਈ ਅੱਗੋਂ ਇੱਥੋਂ, ਤੇ ਫਿਰ ਮੈਂ ਇਸ ਤਰ੍ਹਾਂ ਹੀ ਕਟਿੰਗ ਕਰਾਂਗੀ ਗੁਲਾਈ ਦੀ। ਇਸ ਤਰ੍ਹਾਂ ਗੁਲਾਈ ਦੀ ਕਟਿੰਗ ਕਰਕੇ ਤੇ ਦੋ ਹਿੱਸਿਆਂ ਵਿੱਚ ਮੈਂ ਜਿਹੜੀ ਬਣਾਵਾਂਗੀ ਨਾ, ਇਹਦਾ ਕੱਪੜਾ ਜਿਹੜਾ ਬਣਾਉਣਾ, ਫਿਰ ਮੈਂ ਇਹਨੂੰ ਜੁਆਇੰਟ ਇੱਥੋਂ ਵਿੱਚੋਂ ਕਰ ਦਾਂਗੀ ਤੇ ਇੱਥੋਂ ਗੁਲਾਈ ਇਹਦੀ ਲੰਬਾਈ ਨੀਚੇ ਤੱਕ ਇਹ ਮੈਂ ਜਿੰਨਾ ਵੀ ਲੰਬਾ ਰੱਖਣਾ
ਸ਼ੇਪ ਹੁੰਦੀ ਹੈ ਨਾ, ਉਸ ਤਰ੍ਹਾਂ ਦੀ ਆਪਾਂ ਕਟਿੰਗ ਕਰ ਸਕਦੇ ਹਾਂ। ਜਿੱਦਾਂ ਕਈਆਂ ਦੇ ਸੋਫੇ ਜਿਹੜੇ, ਹੁਣ ਸਾਡੇ ਸੋਫੇ ਜਿਹੜੇ ਨਾ ਰੂਮ ਦੇ ਹਿਸਾਬ ਦੇ ਨਾਲ ਆਪਾਂ ਬਣਵਾਏ ਆ ਕਿ ਜਿੱਥੋਂ ਬੈਂਡ, ਇੱਥੋਂ ਬੈਂਡ ਹੁੰਦਾ ਸੀਗਾ ਇੱਥੋਂ, ਕਿਉਂਕਿ ਦੀਵਾਰ ਬੈਂਡ ਹੁੰਦੀ ਸੀਗੀ, ਇਸ ਕਰਕੇ ਇੱਥੋਂ ਆਪਾਂ ਥੋੜਾ ਜਿਹਾ ਸਿੱਧਾ ਜਾ ਕੇ ਫਿਰ ਥੋੜਾ ਜਿਹਾ ਬੈਂਡ ਇਸ ਤਰ੍ਹਾਂ ਕਰਕੇ ਗੁਲਾਈ ਆ, ਇਸ ਕਰਕੇ ਫਿਰ ਆਪਾਂ ਉਹ ਮੈਂ ਰੱਖ ਲਵਾਂਗੀ ਸਿੱਧੇ ਦਾ ਸਿੱਧਾ ਹੀ। ਜਿਹੜਾ ਵਾ ਮੇਰਾ ਬਣਦਾ ਪਚਵੰਜਾ ਇੰਚ, ਵਿੱਚੇ ਕਟਿੰਗ ਕਰਕੇ ਸਾਰਾ ਵਿੱਚੇ ਪਾ ਕੇ, ਸਾਰਾ ਜੋ ਵੀ ਆਪਾਂ ਸਿਲਾਈਆਂ ਵਗੈਰਾ ਕਰਨੀਆਂ ਨੇ ਉਹ ਮੈਂ ਵਿੱਚੇ ਪਾ ਕੇ ਤੇ ਮੈਂ ਪੂਰੇ ਦਾ ਪੂਰਾ ਹਾਫ ਕੱਟ ਲੈਣੀ ਆ ਪਹਿਲਾਂ ਤੇ ਫਿਰ ਬਾਅਦ ਵਿੱਚ ਦੂਸਰਾ ਜਿਹੜਾ ਉਹ ਫਿਰ ਹਾਫ ਕੱਟ ਲਾਂਗੀ। ਸਾਡੇ ਸੋਫੇ ਜਿਹੜੇ ਨਾ ਵੱਡੇ ਹੋਣ ਕਰਕੇ ਨਾ, ਮਤਲਬ ਕਿ ਜ਼ਿਆਦਾ ਸੋਫੇ ਨੇ, ਇਸ ਕਰਕੇ ਕੱਪੜਾ ਵੀ ਸਾਡੇ ਜ਼ਿਆਦਾ ਹੀ ਲੱਗੇਗਾ। ਜਿਨ੍ਹਾਂ ਦੇ ਤੇ ਪੰਜ ਸੀਟਰ ਆ ਜਾਂ ਥੋੜੇ ਆ ਨਾ, ਉਹਨਾਂ ਨੂੰ ਇੰਨਾ ਕੱਪੜਾ ਨਹੀਂ ਲੱਗਦਾ ਹੈਗਾ। ਉਹ ਤੁਸੀਂ ਸਗੋਂ ਕੱਪੜਾ ਘੱਟ ਲੱਗੇਗਾ ਤੇ ਵਧੀਆ ਤਰੀਕੇ ਨਾਲ ਉਹ ਵੀ ਬਣ ਜਾਣਗੇ। ਫਿਰ ਸਾਡੇ ਤੇ ਇਹ ਆ, ਮੈਨੂੰ ਰੈਡੀਮੇਡ ਪਸੰਦ ਨਹੀਂ ਹੈਗੇ।
ਸੀਟਾਂ ਅਲੱਗ-ਅਲੱਗ ਹੋਣ ਕਰਕੇ ਨਾ ਮੈਂ ਫਿਰ ਨਾਪ ਨਾਪ ਕੇ ਤੇ ਅਲੱਗ ਪੀਸ ਕੱਟ ਕੱਟ ਕੇ, ਕਿਉਂਕਿ ਕੋਈ ਵੱਡਾ ਵਾ, ਕੋਈ ਛੋਟਾ ਵਾ, ਇਸ ਤਰ੍ਹਾਂ ਕਰਕੇ ਤੇ ਤਾਂ ਕਰਕੇ ਫਿਰ ਨਾਪਣਾ ਪੈਂਦਾ ਵਾ। ਨਾਪ ਨਾਪ ਕੇ ਚੀਜ਼ ਫਿਰ ਪੀਸ ਕੱਟਣੇ ਪੈਂਦੇ ਆ। ਤੇ ਫਿਰ ਮੈਂ ਉਹਨਾਂ ਨੂੰ ਬੈੱਡ ਸਾਰਿਆਂ ਸੋਫਿਆਂ ਦੇ ਉੱਤੇ ਵਿਛਾ ਦਾਂਗੀ ਤੇ ਵਿਛਾ ਕੇ ਤੇ ਫਿਰ ਬਾਅਦ ਵਿੱਚ ਉਸ ਤਰ੍ਹਾਂ ਹੀ ਚੱਕ ਚੱਕ ਕੇ ਫਿਰ ਮੈਂ ਉਹਨਾਂ ਨੂੰ ਸਿਲਾਈ ਕਰ ਲਾਂਗੀ। ਜਦੋਂ ਸਿਲਾਈ ਕਰਾਂਗੀ ਨਾ, ਫਿਰ ਇੱਦਾਂ ਹੀ ਚੱਕ ਚੱਕ ਕੇ ਸਿਲਾਈ ਕਰ ਦਾਂਗੀ। ਤੇ ਪਹਿਲਾਂ ਇਹਨਾਂ ਦੀ ਸਾਰੀ ਕਟਿੰਗ ਕਰ ਲੈਣੀ ਹੈ ਇਸ ਤਰ੍ਹਾਂ। ਤੇ
ਇਹਦੀ ਵੀ ਕਟਿੰਗ ਕਰ ਲਈ ਮੈਂ ਹੁਣ, ਕਟਿੰਗ ਇਸ ਤਰ੍ਹਾਂ ਕਰ ਲਈ ਹੈ ਤੇ ਇਹਨੂੰ ਹੁਣ ਨਾ ਮੈਂ ਇਹਦੇ ਨਾਲ ਜੁਆਇਨ ਕਰਾਂਗੀ ਤੇ ਇਹਦੀ ਗੁਲਾਈ ਕਰਨੀ ਹੈ ਹਜੇ। ਜਿੱਦਾਂ ਜਦੋਂ ਮੈਂ ਹੁਣ ਸਿਲਾਈ ਕਰੂੰਗੀ ਨਾ, ਫਿਰ ਮੈਂ ਥੱਲਿਓਂ ਗੁਲਾਈ ਕਰ ਦਾਂਗੀ ਇਹਦੀ। ਗੁਲਾਈ ਇਸ ਤਰ੍ਹਾਂ ਕਟਿੰਗ ਕਰਕੇ ਨਾ ਗੋਲ ਕਰ ਦਾਂਗੀ ਨੀਚਿਓਂ, ਜਿਸ ਤਰ੍ਹਾਂ ਸੋਫੇ ਦੀ ਸ਼ੇਪ ਆ ਨਾ, ਤੇ ਇੱਥੋਂ ਇਸ ਤਰ੍ਹਾਂ ਜੁਆਇੰਟ ਹੋ ਜਾਏਗਾ। ਤੇ ਬਸ ਸਾਡੀ ਕਟਿੰਗ ਤੇ ਹੋ ਗਈ ਆ ਹੁਣ। ਹੁਣ ਇੱਕ ਚੇਅਰ ਦੀ ਕਟਿੰਗ ਰਹਿ ਗਈ ਆ। ਬਹੁਤ ਟਾਈਮ ਲੱਗ ਗਿਆ ਵੇਲਾ, ਮੈਂ ਕਦੋਂ ਦੀ ਲੱਗੀ। ਹੁਣ ਥੋੜੀ ਜਿਹੀ ਚਾਹ ਬਣਾ ਕੇ ਪੀਾਂਗੀ ਮੈਂ।
ਚੇਅਰ ਦੀ ਵੀ ਮੈਂ ਕਟਿੰਗ ਕਰ ਦਿੱਤੀ ਆ, ਜਿੰਨੀ ਇਹਦੀ ਲੰਬਾਈ ਸੀ ਪਿੱਛੇ ਵੀ ਵਿੱਚ ਆਉਣ ਵਾਸਤੇ ਵੀ ਤੇ ਸਾਈਡਾਂ ਤੇ ਵੀ ਰੱਖਣ ਵਾਸਤੇ। ਮੈਂ ਪੰਜ ਪੰਜ ਇੰਚ ਸਾਈਡਾਂ ਤੋਂ ਵੀ ਰੱਖਿਆ, ਕਿਉਂਕਿ ਫਿਰ ਇਹਦੀ ਸਿਲਾਈ 'ਚ ਵੀ ਆਏਗਾ ਤੇ ਵਿੱਚ ਵੀ ਜਾਏਗਾ ਇਹਨਾਂ ਦੇ, ਤੇ ਬੈਕ ਸਾਈਡ ਤੇ ਵੀ ਸਿਲਾਈਆਂ ਤੇ ਹੋਣੀਆਂ ਵਾ ਜੇ ਸਿਲਾਈਆਂ ਕਰਾਂਗੀ। ਤੇ
ਫਿਰ ਸਾਰੀ ਸਿਲਾਈ ਕਰੂੰਗੀ। ਪਿੱਛੇ ਵਾਲਾ ਵੀ ਇਸ ਤਰ੍ਹਾਂ ਹੀ ਆ।
ਤੇ
ਆਪਾਂ ਇਹਦਾ ਨਾਪ ਜਿਹੜਾ ਲੈਣਾ ਵਾ, ਲੰਬਾਈ ਤੇ ਇਹਦੀ ਜਿੰਨੀ ਲੈਣੀ ਹੈ ਲੈਣੀ ਲੈਣੀ ਹੈ ਲੰਬਾਈ ਤੇ ਐਕਸਟਰਾ ਦੋ ਇੰਚ ਲੈਣਾ ਐਕਸਟਰਾ। ਤੇ ਜਿਹੜਾ ਅੱਗੇ ਵਾਲਾ ਵਾ, ਅੱਗੇ ਵਾਲਾ ਵੀ ਆਪਾਂ ਓਨਾ ਹੀ ਲੈਣਾ ਵਾ ਜਿੰਨਾ ਆਪਾਂ ਸਾਈਡਾਂ ਤੋਂ ਲਵਾਂਗੇ। ਸਾਈਡਾਂ ਤੋਂ ਵੀ ਦੋ ਇੰਚ ਅਲੱਗ ਰੱਖ ਲੈਣਾ ਵਾ ਤੇ ਬਾਕੀ ਜਿੰਨਾ ਵੀ ਇੱਧਰਲੀ ਸਾਈਡ ਤੇ ਆ ਨਾ, ਓਨਾ ਹੀ ਆਪਾਂ ਇੱਧਰਲੀ ਸਾਈਡ ਤੇ ਰੱਖ ਲਾਂਗੇ ਨਾਪ ਲੈ ਕੇ। ਤੇ ਤਿੰਨਾਂ ਸਾਈਡਾਂ ਤੇ ਨਾਪ ਇੱਕੋ ਜਿਹਾ ਹੋਣਾ ਚਾਹੀਦਾ ਵਾ। ਤੇ ਮੈਂ ਹੁਣ ਇਦਾਂ ਹੀ ਪੂਰਾ ਇੱਕ ਦੋ ਦੋ ਇੰਚ ਐਕਸਟਰਾ ਰੱਖ ਕੇ ਤੇ ਅੱਗੇ ਵਾਲਾ ਜਿਹੜਾ ਉਹ ਵਿੱਚ ਇਹਦੇ ਪਾ ਲੈਣਾ ਆਪਾਂ ਪੂਰੇ ਦਾ ਪੂਰਾ ਹੀ, ਲੰਬਾਈ ਪੂਰੀ ਦੀ ਪੂਰੀ, ਅੱਗੇ ਵਾਲਾ ਵੀ ਤੇ ਪੂਰੇ ਦਾ ਪੂਰਾ ਪਿੱਛੇ ਤੱਕ ਜਿਹੜਾ ਵਾ, ਜਿੰਨਾ ਵੀ ਸਾਡੇ ਇਹਦੀ ਲੰਬਾਈ ਹੋਏਗੀ ਓਨੀ ਲੰਬਾਈ ਰੱਖ ਕੇ ਤੇ ਅੱਗੇ ਵਾਲੀ ਵੀ ਓਨੀ ਸਾਈਡ ਜਿੰਨੀ ਇੱਧਰ ਵਾ ਤੇ ਓਨੀ ਇੱਧਰ ਵਾ, ਤੇ ਚੌੜਾਈ ਵੀ ਤੇ ਲੰਬਾਈ ਵੀ ਇਹਦੀ। ਤੇ ਇੱਕ ਪੀਸ ਕੱਟ ਲੈਣਾ ਆਪਾਂ ਚੌਰਸ ਚੌਰਸ ਜਿੱਦਾਂ ਪੂਰਾ ਵੀ ਆਪਾਂ ਲੰਬਾਈ ਚੌੜਾਈ ਰੱਖ ਲੈਣੀ ਜਿੰਨਾ ਜਿੰਨਾ ਸਾਡੇ। ਮੇਰੀਆਂ ਸਾਈਡਾਂ ਨੇ ਨਾ ਬਾਹਾਂ ਦੀਆਂ, ਇਦਾਂ ਸੋਫੇ ਦੀਆਂ ਸਾਈਡ ਜਿਹੜੀ ਆ ਤਿੰਨ ਨੇ ਮੇਰੀਆਂ ਇਦਾਂ ਤੇ ਸੋਫਿਆਂ ਦੀਆਂ, ਤੇ ਮੈਂ ਤਿੰਨ ਇੱਕੋ ਜਿਹੀਆਂ ਕੱਟ ਲਈਆਂ ਨੇ। ਜਿੱਦਾਂ ਇਹਦੀ ਲੰਬਾਈ ਜਿਹੜੀ ਆ ਉਹ ਮੈਂ ਰੱਖਾਂਗੀ ਇੱਥੋਂ ਲੈ ਕੇ ਨਾ ਪਿੱਛੇ ਤੋਂ ਲੈ ਕੇ ਅੱਗੇ ਤੱਕ ਮੈਂ ਇਹਦੀ ਰੱਖਾਂਗੀ ਲੰਬਾਈ ਐਕਸਟਰਾ, ਇਹ ਉੱਪਰ ਵਾਲੀ ਨਹੀਂ, ਨੀਚੇ ਤੱਕ ਰੱਖਾਂਗੀ ਇਹਦੀ, ਕਿਉਂਕਿ ਜਿੰਨੀ ਇਹਦੀ ਸਾਈਡਾਂ ਤੇ ਹੈ ਨਾ ਲੰਬ ਸਾਈਡਾਂ ਤੇ ਹੋਊਗੀ ਇਹਦੀ ਲੰਬਾਈ ਓਨੀ ਇੱਧਰ ਵੀ ਤੇ ਤਿੰਨਾਂ ਸਾਈਡਾਂ ਤੇ ਬਰਾਬਰ ਹੀ ਲੰਬਾਈ ਓਨੀ ਰੱਖਣੀ। ਦਸ ਦਸ ਇੰਚ ਜਿੱਦਾਂ ਮੈਂ ਰੱਖਣੀ ਆ ਹੋਏਗੀ ਓਨੀ ਆਪਾਂ ਰੱਖ ਲਾਂਗੇ, ਉਹ ਤੋਂ ਐਕਸਟਰਾ ਰੱਖਾਂਗੇ ਦੋ ਦੋ ਇੰਚ ਸਿਲਾਈ ਦੇ ਵਿੱਚ ਆਉਣ ਵਾਸਤੇ ਦੋਨਾਂ ਸਾਈਡਾਂ ਤੋਂ। ਚਾਲੀ ਦੀ ਲੰਬਾਈ ਆ, ਕਿਉਂਕਿ ਦਸ ਇੰਚ ਮੈਂ ਨਾ ਅੱਗੇ ਵਾਸਤੇ ਰੱਖਿਆ, ਜਿਹੜੀ ਚੇਅਰ ਦਾ ਅੱਗੇ ਵਾਲੀ ਸਾਈਡ ਵਾ ਉਹਦੇ ਵਾਸਤੇ ਲਮਕਾ ਕੇ ਅੱਗੇ ਕਰਨਾ ਜਿਹੜਾ ਸਾਈਡ। ਤੇ ਚਾਲੀ ਇੰਚ ਵਾ ਇਹ ਲੰਬਾਈ ਇਹਦੀ, ਚਾਲੀ ਇੰਚ ਲੰਬਾਈ ਅਸੀਂ ਕਰ ਲਵਾਂਗੇ ਤੇ ਬਾਈ ਇੰਚ ਆਪਾਂ ਇਹਦੀ ਲੰਬਾਈ ਤੇ ਚੌੜਾਈ ਹੈਗੀ ਇਹਦੀ ਬਾਈ ਇੰਚ। ਬਾਈ ਦੀ ਬਜਾਏ ਫਿਰ ਮੈਂ ਜਿੰਨਾ ਵੀ ਹੈਗਾ ਨਾ ਦੋ ਕੁ ਇੰਚ ਵੱਧ ਵਾ ਤੇ ਮੈਂ ਸਾਰਾ ਹੀ ਰੱਖ ਲਵਾਂਗੀ, ਕਿਉਂਕਿ ਫਿਰ ਇੱਕ ਇੰਚ ਵਿੱਚੋਂ ਦੋ ਇੰਚ ਜਿਹੜਾ ਕੱਢਣਾ ਵਾ ਇਹ ਪੱਚੀ ਬਣਦਾ ਵਾ, ਤੇ ਮੈਂ ਸਾਰਾ ਹੀ ਅੱਗੇ ਰੱਖ ਲੈਣੀ ਆ ਇਹ। ਫਿਰ ਐਕਸਟਰਾ ਖਰਾਬ ਵੇਸਟ ਜਿਹੜਾ ਦੋ ਦੋ ਇੰਚ ਵੇਸਟ ਜਾਏਗਾ, ਇਸ ਕਰਕੇ ਪੀਸ ਦਾ ਪੀਸ ਹੀ ਮੈਂ ਇਦਾਂ ਲਾ ਲਾਂਗੀ। ਥੋੜਾ ਜਿਹਾ ਇਹ ਕਿ ਸਾਈਡਾਂ ਤੋਂ ਥੋੜਾ ਜਿਹਾ ਹੋ ਜਾਏਗਾ ਵਧੀਆ, ਵੱਡਾ ਹੋ ਜਾਏਗਾ ਥੋੜਾ ਜਿਹਾ, ਸਾਈਡਾਂ ਤੋਂ ਜ਼ਿਆਦਾ ਲਮਕ ਜਾਏਗਾ, ਤੇ ਇਸ ਕਰਕੇ ਫਿਰ ਮੈਂ ਪੀਸ ਦਾ ਪੀਸ ਇਦਾਂ ਕੱਟ ਲਾਂਗੀ। ਇਦਾਂ ਪੀਸ ਹੀ ਜਿੰਨਾ ਹੋਏਗਾ ਨਾ ਚਾਲੀ ਇੰਚ ਦੀ ਲੰਬਾਈ ਰੱਖ ਕੇ ਤੇ ਪੀਸ ਹੀ ਮੈਂ ਪੂਰਾ ਕੱਟ ਲੈਣੀ ਆ। ਜਦੋਂ ਬਣ ਜਾਏਗੀ ਨਾ ਫਿਰ ਬਹੁਤ ਸੋਹਣੀ ਲੱਗਣੀ ਹੈ ਬਾਜੂ ਉਹਦੀ ਨਾ ਸੋਫੇ ਦੀ। ਇਸ ਤਰ੍ਹਾਂ ਦੇ ਮੈਂ ਦੋ ਪੀਸ ਕੱਟ ਲੈਣੀ ਆ, ਇਹਦੇ ਦੋ ਪੀਸ ਨੇ ਚੇਅਰ ਦੇ ਲੱਗਣੇ ਆ। ਇਦਾਂ ਹੀ ਕੱਟ ਲਏ ਨੇ, ਲੰਬਾਈ ਤੇ ਚੌੜਾਈ ਉਹਦੀ ਕੱਟ ਲਈ, ਵਿੱਚੇ ਜਿੱਦਾਂ ਨਾਪ ਜਿੰਨਾ ਵੀ ਵਿੱਚ ਸਿਲਾਈ ਸਲੂਈ ਦੇ ਆਏਗਾ ਸਾਰਾ ਰੱਖ ਲਿਆ ਇਸ ਤਰ੍ਹਾਂ ਹੀ। ਤੇ ਹੁਣ ਆਪਾਂ ਇਹਦੇ ਤੇ ਆਪਾਂ ਇਦਾਂ ਹੀ ਪਾਵਾਂਗੇ। ਤੇ ਜਦੋਂ ਆਪਾਂ ਸਿਲਾਈ ਕਰਨੀ ਹੈ ਨਾ, ਇਹ ਲੰਬਾਈ ਜਿਹੜੀ ਹੈ ਮੈਂ ਐਕਸਟਰਾ ਜਿਹੜੀ ਰੱਖੀ ਸੀ ਅੱਗੇ, ਇਸ ਤਰ੍ਹਾਂ ਹੀ ਜਦੋਂ ਆ ਹੋਏਗਾ ਇਹ ਹੁਣ ਮੈਂ ਸਿਲਾਈ ਦੇ ਵਿੱਚ ਅੱਗੇ ਜਿਹੜਾ ਇਹਦਾ ਬਣਾਵਾਂਗੀ ਨਾ, ਅੱਗੋਂ ਅੱਗੋਂ ਬਣਾਵਾਂਗੀ, ਉਹ ਫਿਰ ਸਿਲਾਈ ਦੇ ਵਿੱਚ ਹੀ ਕਰਾਂਗੀ। ਜਿਸ ਤਰ੍ਹਾਂ ਇਦਾਂ ਹੀ ਗਏ ਉਹ ਵੀ ਆ ਵੀ ਇਸ ਤਰ੍ਹਾਂ ਹੀ ਗਏ। ਇਹ ਹੈ ਤੇ ਚੇਅਰ ਦਾ ਵਾ, ਪਰ ਮੈਂ ਵੈਸੇ ਤੁਹਾਨੂੰ ਦਿਖਾਨੀ ਪਈ ਆ ਕਿ ਇਹ ਵੀ ਇਸ ਤਰ੍ਹਾਂ ਹੀ ਆ, ਪੀਸ ਹੀ ਕੱਟੇ ਆ ਉਹਨਾਂ ਦੇ ਵੀ, ਇਹਨਾਂ ਦੇ ਵੀ ਪੀਸ ਕੱਟੇ, ਇਹਦਾ ਵੀ ਪੀਸ ਕੱਟਿਆ। ਜਿੰਨੀ ਲੰਬਾਈ ਚੌੜਾਈ ਚਾਹੀਦੀ ਸਾਨੂੰ ਵਿੱਚ ਦੋ ਦੋ ਇੰਚ ਰੱਖ ਲਿਆ ਕੱਟ ਸਿਲਾਈ ਦੇ ਵਿੱਚ, ਅੱਗੇ ਹੀ ਰੱਖ ਲਿਆ ਵਾ।
ਕਿ ਅੱਗੇ ਜਿੰਨਾ ਹੋਣਾ ਚਾਹੀਦਾ ਵਾ, ਕਿਉਂਕਿ ਬਰਾਬਰ ਹੀ ਸਾਰੇ ਹੋਣੇ ਚਾਹੀਦੇ ਕਿ ਤਾਂ ਤਾਂ ਹੀ ਸੋਹਣੇ ਲੱਗਣਗੇ, ਕੋਈ ਨਿੱਕਾ ਕੋਈ ਵੱਡਾ ਇਦਾਂ ਨਹੀਂ ਚੰਗਾ ਲੱਗੇਗਾ। ਤੇ ਆਪਾਂ ਪੂਰੇ ਨਾਪ ਕੇ ਤੇ ਫਿਰ ਇਹ ਜਿਹੜਾ ਹੁਣ ਅੱਗੇ ਕਰਾਂਗੇ ਨਾ, ਇਹ ਸਿਲਾਈ ਦੇ ਵਿੱਚ ਹੀ ਹੋਏਗਾ। ਹੁਣ ਕਟਿੰਗ ਹੋ ਗਈ ਹੈ ਸਾਰੀ, ਕਟਿੰਗ ਮੈਂ ਇਸ ਤਰ੍ਹਾਂ ਕਰ ਲਈ ਆ ਹੁਣ ਸਾਰੀ, ਇਹ ਦੋਨਾਂ ਚੇਅਰਾਂ ਦੀ ਵੀ ਕਟਿੰਗ ਹੋ ਗਈ ਹੈ। ਤੇ ਹੁਣ ਜਦੋਂ ਅਸੀਂ ਸਿਲਾਈ ਕਰਾਂਗੇ ਨਾ, ਹੁਣ ਫਿਰ ਪਤਾ ਲੱਗੇਗਾ ਕਲੀਅਰ।
ਸਾਡੇ ਸੋਫਿਆਂ ਦੀ ਸੈਟਿੰਗ ਸੀਗੀ ਜੋ ਕਿ ਮੈਂ ਇਹਨਾਂ ਦੇ ਉੱਤੇ ਕਵਰ ਪਾਏ ਨੇ, ਤੇ ਤੁਹਾਡੇ ਵੀ ਜਿਸ ਤਰ੍ਹਾਂ ਦੇ ਵੀ ਸੋਫੇ ਹੋਣ, ਫਾਈਵ ਸੀਟਰ ਹੋਣ, ਜਿਸ ਤਰ੍ਹਾਂ ਦੇ ਵੀ ਸੋਫੇ ਹੋਣ, ਤੁਸੀਂ ਵੀ ਕਰ ਸਕਦੇ ਆ, ਇਸ ਤਰ੍ਹਾਂ ਨਾਪ ਕੇ ਬਣਾ ਸਕਦੇ ਆ ਕਵਰ ਉੱਪਰ, ਤੇ ਬਹੁਤ ਵਧੀਆ ਲੱਗਦੇ ਨੇ ਕਵਰ ਪਏ ਹੋਏ। ਤੇ ਜੇ ਤੁਹਾਨੂੰ ਇਹ ਥੋੜੀ ਜਿਹੀ ਵੀ ਵੀਡੀਓ ਕਟਿੰਗ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ ਵੀ ਇਹ ਕਿਸੇ ਦੇ ਵੀ ਕੰਮ ਆਏਗੀ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਫਿਰ ਦੂਸਰੀ ਵੀਡੀਓ ਦੇ ਵਿੱਚ, ਤੇ ਓਕੇ, ਬਾਏ ਬਾਏ।